ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਗਵਾਰੇ ਦੀਆਂ ਫਲੀਆਂ ਦੀ ਸਬਜ਼ੀ। ਇਹ ਬਹੁਤ ਵਧੀਆ ਫਲੀਆਂ ਹੁੰਦੀਆਂ ਜੀ, ਦੇਸੀ ਫਲੀਆਂ ਹੁੰਦੀਆਂ, ਛੋਟੀ ਛੋਟੀ ਹੁੰਦੀਆਂ ਨੇ ਇਹ। ਇਹਨੂੰ ਆਪਾਂ ਛੋਟੇ ਛੋਟੇ ਟੁਕੜਿਆਂ 'ਚ ਕੱਟ ਲਿਆ ਹੈ। ਇੱਧਰ ਆਪਾਂ ਅੱਧਾ ਕਿਲੋ ਪਿਆਜ਼ ਲਏ ਸੀ, ਉਹ ਵੀ ਕੱਟ ਲਏ ਨੇ। ਇੱਧਰ ਆਪਾਂ ਅਦਰਕ, ਲਸਣ ਤੇ ਹਰੀਆਂ ਮਿਰਚਾਂ, ਇਹ ਸਾਰਾ ਸਮਾਨ ਆਪਾਂ ਕੱਟ ਲਿਆ ਹੈ। ਤੇ ਹੁਣ ਆਪਾਂ ਸਬਜ਼ੀ ਨੂੰ ਚੰਗੀ ਤਰ੍ਹਾਂ ਧੋ ਲੈਂਦੇ ਹਾਂ ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਲਓ ਜੀ, ਸਬਜ਼ੀ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈ, ਪਿਆਜ਼ ਵੀ, ਫਲੀਆਂ ਵੀ। ਹੁਣ ਆਪਾਂ ਕਰਦੇ ਸਬਜ਼ੀ ਬਣਾਉਣ ਦੀ ਤਿਆਰੀ। ਇਹਦੇ ਲਈ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ, ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਾਂਗੇ। ਇਹ ਫਲੀ ਤੁਸੀਂ ਆਪਣੇ ਘਰੇ ਜ਼ਰੂਰ ਬਣਾਇਓ, ਫਲੀਆਂ ਦੀ ਸਬਜ਼ੀ। ਇਹ ਬਹੁਤ ਵਧੀਆ ਬਣਦੀ ਹੈ ਜੀ, ਬਿਲਕੁਲ ਦੇਸੀ ਘਿਓ ਵਰਗੀ ਸਬਜ਼ੀ ਬਣਦੀ ਹੈ ਇਹ। ਇਹਦੇ 'ਚ ਪਾਵਾਂਗੇ ਆਪਾਂ ਅੱਧਾ ਚਮਚਾ ਜੀਰੇ ਦਾ, ਅੱਧਾ ਚਮਚਾ ਸੁੱਕੇ ਧਨੀਏ ਦਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਦਾਲਚੀਨੀ। ਦਾਲਚੀਨੀ ਨੂੰ ਆਪਾਂ ਚੰਗੀ ਤਰ੍ਹਾਂ ਮਿਕਸੀ 'ਚ ਰਗੜ ਕੇ ਇਹ ਤਾਂ ਪੀਸ ਲਈ ਸੀ, ਥੋੜ੍ਹੀ ਜਿਹੀ ਆਪਾਂ ਇਹ ਪਾ ਦਾਂਗੇ। ਦਾਲਚੀਨੀ ਦਾ ਟੇਸਟ ਬਹੁਤ ਵਧੀਆ ਆਉਂਦਾ ਜੀ ਸਬਜ਼ੀ 'ਚ। ਹੁਣ ਆਪਾਂ ਪਾਵਾਂਗੇ ਅਦਰਕ, ਲਸਣ, ਜਿਹੜੇ ਮਿਰਚਾਂ ਜਿਹੜੇ ਆਪਾਂ ਕੱਟ ਕੇ ਰੱਖੇ ਹੋਏ ਸੀ, ਨਾਲ ਹੀ ਪਾਤਾ ਇਹਦੇ 'ਚ ਆਪਾਂ ਕੜ੍ਹੀ ਪੱਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ 1 ਮਿੰਟ ਲਈ ਭੁੰਨਾਂਗੇ ਤਾਂ ਕਿ ਲਸਣ ਦਾ ਟੇਸਟ ਬਹੁਤ ਵਧੀਆ ਆਵੇ ਸਬਜ਼ੀ 'ਚ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪਿਆਜ਼। ਪਿਆਜ਼ ਨੂੰ ਵੀ ਆਪਾਂ 2 ਕੁ ਮਿੰਟ ਭੁੰਨਾਂਗੇ। ਆਪਾਂ ਪਿਆਜ਼ਾਂ ਨੂੰ ਜ਼ਿਆਦਾ ਨਹੀਂ ਭੁੰਨਾਂਗੇ, ਬਸ 2 ਕੁ ਮਿੰਟ ਲਈ ਕਰਾਂਗੇ ਫਰਾਈ, ਤਾਂ ਕਿ ਆਪਣਾ ਬਾਕੀ ਸਬਜ਼ੀ ਸਾਰੀ ਵਿਸਲ ਆਈ ਵਜਾ ਕੇ ਬਣਾਵਾਂਗੇ। ਇਹ ਬਹੁਤ ਸੌਖੇ ਤਰੀਕੇ ਨਾਲ ਸਬਜ਼ੀ ਬਣਦੀ ਹੈ ਤੇ ਟੇਸਟੀ ਵੀ ਬਹੁਤ ਜ਼ਿਆਦਾ ਬਣਦੀ ਹੈ। ਹੁਣ ਆਪਾਂ 2 ਕੁ ਮਿੰਟ ਪਿਆਜ਼ਾਂ ਨੂੰ ਭੁੰਨਦੇ ਹਾਂ। ਲਓ ਜੀ, ਪਿਆਜ਼ ਆਪਣੇ 2 ਕੁ ਮਿੰਟ ਹੋ ਗਏ ਆਪਾਂ ਨੂੰ ਭੁੰਨਦਿਆਂ ਨੂੰ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮਸਾਲੇ। ਤੁਸੀਂ ਦੇਖ ਸਕਦੇ ਹੋ, ਬਸ ਆਪਾਂ ਇੰਨੇ ਕੁ ਪਿਆਜ਼ ਬਰਾਊਨ ਕੀਤੇ ਨੇ, ਜ਼ਿਆਦਾ ਨਹੀਂ ਕੀਤੇ। ਲਓ ਜੀ, ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ, ਉਹ ਤੁਸੀਂ ਸਵਾਦ ਅਨੁਸਾਰ ਪਾਇਓ। ਅੱਧਾ ਕੁ ਚਮਚਾ ਆਪਾਂ ਦੇਗੀ ਮਿਰਚ ਦਾ ਪਾਵਾਂਗੇ, ਇੱਕ ਚਮਚਾ ਹਲਦੀ ਦਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਸਾਰੇ ਮਸਾਲੇ ਤੁਸੀਂ ਸਬਜ਼ੀ ਦੇ ਅਨੁਸਾਰ ਹੀ ਪਾਉਣੇ ਆ, ਜਿੰਨੀ ਕੁ ਤੁਹਾਡੀ ਸਬਜ਼ੀ, ਅੱਧਾ ਕਿਲੋ ਚਾਹੇ ਕਿਲੋ, ਉਹਦੇ ਹਿਸਾਬ ਨਾਲ ਹੀ ਆਪਾਂ ਮਸਾਲੇ ਪਾਉਣੇ ਆ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਲਾਂਗੇ।
ਲਓ ਜੀ, ਪਿਆਜ਼ ਅਤੇ ਮਸਾਲਾ ਆਪਣਾ ਵਧੀਆ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਫਲੀਆਂ। ਇਹ ਫਲੀਆਂ ਦੇਖੋ ਜੀ ਕਿੰਨੀ ਵਧੀਆ ਹੁੰਦੀਆਂ, ਇਹ ਦੇਸੀ ਫਲੀਆਂ ਹੁੰਦੀਆਂ, ਇਹਦੀ ਸਬਜ਼ੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈ। ਸਾਡੇ ਤਾਂ ਇੱਥੇ ਗਵਾਰੇ ਦੀਆਂ ਫਲੀਆਂ ਕਹਿੰਦੇ, ਤੁਸੀਂ ਦੱਸ ਦਿਓ ਕਮੈਂਟ ਕਰਕੇ ਤੁਹਾਨੂੰ ਇਹ ਫਲੀਆਂ ਨੂੰ ਤੁਸੀਂ ਕੀ ਕਹਿੰਦੇ ਹੋ। ਲਓ ਜੀ, ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਮਿਕਸ ਕਰਾਂਗੇ। ਲਓ ਜੀ, 2 ਮਿੰਟ ਹੋ ਗਏ ਆਪਾਂ ਨੂੰ ਫਲੀਆਂ ਤੇ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਭੁੰਨਣ ਤੇ। ਹੁਣ ਆਪਾਂ ਪਾਵਾਂਗੇ ਥੋੜ੍ਹਾ ਜਿਹਾ ਇਹਦੇ 'ਚ ਗਰਮ ਮਸਾਲਾ। ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਾਂਗੇ। ਬਿਲਕੁਲ ਸੌਖਾ ਤਰੀਕਾ ਜੀ ਸਬਜ਼ੀ ਬਣਾਉਣ ਦਾ, ਨਾਲੇ ਬਣਦੀ ਵੀ ਬਹੁਤ ਵਧੀਆ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ, ਨਾਲੇ ਕੋਈ ਆਪਣੇ ਤੋਂ ਜ਼ਿਆਦਾ ਟਾਈਮ ਨਹੀਂ ਲੈਂਦੀ ਹੈਗੀ। ਲਓ ਜੀ, ਆਪਾਂ ਚੰਗੀ ਤਰ੍ਹਾਂ ਮਸਾਲੇ ਨੂੰ ਵੀ ਚੰਗੀ ਤਰ੍ਹਾਂ ਐਡ ਕਰਕੇ ਮਸਾਲੇ ਨੂੰ ਸਬਜ਼ੀ ਵਿੱਚ ਭੁੰਨ ਲਿਆ ਹੈ। ਹੁਣ ਆਪਾਂ ਪਾਵਾਂਗੇ ਅੱਧੇ ਗਲਾਸ ਤੋਂ ਵੀ ਘੱਟ ਪਾਣੀ, ਕਿਉਂਕਿ ਆਪਾਂ ਇਹਦੀਆਂ ਹੁਣ ਵਿਸਲਾਂ ਤੇ ਵਜਾਉਣੀਆਂ ਨੇ, ਵਿਸਲਾਂ ਰਾਹੀਂ ਸਾਰੀ ਸਬਜ਼ੀ ਤਿਆਰ ਕਰਾਂਗੇ। ਲਓ ਜੀ, ਆਪਾਂ ਇਹਨੂੰ ਹੁਣ ਚੰਗੀ ਤਰ੍ਹਾਂ ਰਲਾਤਾ ਹੈ। ਤੇ ਹੁਣ ਆਪਾਂ ਇਹਨੂੰ ਕੁੱਕਰ ਨੂੰ ਬੰਦ ਕਰ ਦਿੰਦੇ ਹਾਂ ਤੇ 4-5 ਵਿਸਲਾਂ ਆਉਣ ਤੱਕ ਇਹਦੀ ਉਡੀਕ ਕਰਦੇ ਹਾਂ। ਲਓ ਜੀ, ਚਾਰ ਵਿਸਲਾਂ ਆ ਗਈਆਂ ਨੇ। ਹੁਣ ਆਪਾਂ ਸਬਜ਼ੀ ਖੋਲ੍ਹ ਕੇ ਚੈੱਕ ਕਰਦੇ ਹਾਂ ਕਿ ਕਿੰਨੀ ਕੁ ਸਬਜ਼ੀ ਆਪਣੀ ਤਿਆਰ ਹੋ ਗਈ ਹੈ। ਤੇ ਨਾਲ ਹੀ ਕਰਾਂਗੇ ਆਪਾਂ ਗੈਸ ਔਨ। ਗੈਸ ਨੂੰ ਰੱਖਾਂਗੇ ਆਪਾਂ ਮੀਡੀਅਮ। ਜਿਹੜਾ ਵੀ ਸਬਜ਼ੀ 'ਚ ਮਾੜਾ ਮੋਟਾ ਪਾਣੀ ਹੈਗਾ, ਇਹ ਆਪਾਂ ਸਾਰਾ ਚੰਗੀ ਤਰ੍ਹਾਂ ਸੁਕਾਉਣਾ, ਤਾਂ ਕਿ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਵੇ। 5 ਮਿੰਟ ਲਈ ਆਪਾਂ ਇਹ ਖੁੱਲ੍ਹੇ ਗੈਸ ਤੇ ਉੱਪਰ ਢੱਕਣ ਦੇ ਕੇ ਮੀਡੀਅਮ ਗੈਸ ਤੇ ਸਬਜ਼ੀ ਨੂੰ ਬਣਾਉਣਾ। ਜਿੰਨਾ ਚਿਰ ਚੰਗੀ ਤਰ੍ਹਾਂ ਪਾਣੀ ਸੁੱਕ ਨਹੀਂ ਜਾਂਦਾ, ਓਨਾ ਚਿਰ ਤੁਸੀਂ ਸਬਜ਼ੀ ਨੂੰ ਇਸ ਤਰ੍ਹਾਂ ਹੀ ਮੀਡੀਅਮ ਗੈਸ ਤੇ ਭੁੰਨੀ ਜਾਣਾ। ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ, ਤੁਸੀਂ ਵੇਖਿਓ ਸਹੀ ਬਣਾ ਕੇ ਇੱਕ ਵਾਰੀ, ਟੇਸਟ ਹੀ ਬਹੁਤ ਵਧੀਆ ਇਹਦਾ। ਲਓ ਜੀ, ਹੁਣ ਆਪਾਂ ਪਾਵਾਂਗੇ ਇਹਦਾ MDH ਦਾ ਥੋੜ੍ਹਾ ਜਿਹਾ ਆਮਚੂਰ। ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਚੁਟਕੀ ਪਾਉਣਾ ਆਪਾਂ। ਜ਼ਿਆਦਾ ਪਾ ਦਾਂਗੇ ਤਾਂ ਖਟਾਈ ਜਿਹੀ ਜ਼ਿਆਦਾ ਹੋ ਜੂਗੀ, ਬਸ ਸਵਾਦ ਅਨੁਸਾਰ ਹੀ ਪਾਉਣਾ। ਲਓ ਜੀ, ਕਿੰਨੀ ਵਧੀਆ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਦੇਸੀ ਘਿਓ ਨਾਲ ਖਾਓ, ਮੱਖਣ ਨਾਲ ਖਾਓ, ਜਿਵੇਂ ਤੁਹਾਡਾ ਮਨ ਉਵੇਂ ਖਾਓ। ਨਾਲੇ ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ, ਇਹਦਾ ਟੇਸਟ ਦੇਖਿਓ, ਸਾਰੀਆਂ ਫਲੀਆਂ ਨਾਲੋਂ ਸਭ ਤੋਂ ਵਧੀਆ ਟੇਸਟ ਇਸੇ ਫਲੀਆਂ ਦਾ ਹੀ ਆਊਗਾ। ਠੀਕ ਹੈ ਜੀ, ਤੇ ਆਪਣੀ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.